ਕੇਂਦਰੀ ਰਾਜ ਮੰਤਰੀ ਰਵਨੀਤ Bittu ਨੇ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ। Bittu ਨੇ ਕਿਹਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ Badal ਨੇ ਮੰਨਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਉਹਨਾਂ ਦੇ ਕਾਰਜਕਾਲ ਦੌਰਾਨ ਹੋਈ, ਤਾਂ ਨਰਾਇਣ ਸਿੰਘ ਚੌੜਾ ਨੇ ਭਾਵਨਾਵਾਂ ਦੇ ਵਿੱਚ ਵਹਿੰਦੇ ਹੋਏ ਇਹ ਕਦਮ ਚੁੱਕਿਆ। ਉਹਨਾਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੁਝ ਨਹੀਂ ਹੈ। ਇਸ ਨੂੰ ਦੇਖਦੇ ਹੋਏ ਨਰਾਇਣ ਸਿੰਘ ਚੌੜਾ ਨੇ ਸੁਖਬੀਰ Badal ਤੇ ਗੋਲੀ ਚਲਾਈ। ਇਸ ਦੇ ਵਿੱਚ ਕੋਈ ਵੀ ਅੱਤਵਾਦੀ ਜਾਂ ਖਾਲਿਸਤਾਨੀ ਐਂਗਲ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਨਰਾਇਣ ਸਿੰਘ ਚੌੜਾ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ। Bittu ਨੇ ਕਿਹਾ ਕਿ ਅਕਾਲੀ ਦਲ ਨਰਾਇਣ ਸਿੰਘ ਚੌੜਾ ਨੂੰ ਸਨਮਾਨਿਤ ਕਰੇ। ਚੌੜਾ ਨੇ ਭਾਵਨਾਵਾਂ ਦੇ ਵਿੱਚ ਆ ਕੇ ਇਹ ਕਦਮ ਚੁੱਕਿਆ। ਉਸਨੇ ਕਿਹਾ ਕਿ ਉਹ ਚੌੜਾ ਦੀ ਫੋਟੋ ਲਾ ਕੇ ਉਸ ਨੂੰ ਸਨਮਾਨ ਦੇਣ, ਜਿਵੇਂ ਕਿ ਉਹ ਬਾਕੀ ਦੇ ਹਮਲਾਵਰਾਂ ਨੂੰ ਦਿੰਦੇ ਰਹੇ ਨੇ। Bittu ਨੇ ਹਮਲਾਵਰ ਨੂੰ ਕੌਮ ਦਾ ਹੀਰਾ ਆਖਿਆ। ਇਸ ਹਮਲੇ ਦਾ ਅੱਤਵਾਦੀਆਂ ਅਤੇ ਗੈਂਗਸਟਰਾਂ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਸ ਤੇ ਤੰਜ ਕੱਸਦਿਆਂ Bittu ਨੇ ਕਿਹਾ ਕਿ ਅਜਾਇਬ ਘਰ ਦੇ ਵਿੱਚ ਚੌੜਾ ਦੀ ਤਸਵੀਰ ਲਗਾਈ ਜਾਵੇ। ਉਸਨੇ ਬੇਅਦਬੀ ਨਾ ਸਹਿੰਦਿਆਂ ਹੋਇਆਂ ਸੁਖਬੀਰ Badal ਤੇ ਗੋਲੀ ਚਲਾਈ ਹੈ।
ਇਹ ਤਾਂ ਸਿਰਫ ਜਿਹੜੇ ਚੌੜਾ ਸਾਹਿਬ ਨੇ, ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਹੈ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ, ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਆ ਸੀ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਬੀਰ ਸਿੰਘ Badal ਹੋਣਾਂ ਤੇ, ਜਿਹੜੀ ਮਤਲਬ ਬੜਾ ਦਿਲ ਦੁਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ Badal ਫੈਮਿਲੀ ਨੂੰ ਕਰਨਾ ਚਾਹੀਦਾ ਹੈ। ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਹਾਂ ਸਭ ਤੋਂ ਜ਼ਿਆਦਾ। ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ, ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ। ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ, ਇਸ ਕਰਕੇ Badal ਪਰਿਵਾਰ ਨੂੰ ਜ਼ਰੂਰ ਤੇ Sgpc ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ। ਦੇਖੋ, ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ, ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ, Sgpc ਦੀ, Badal ਫੈਮਿਲੀ ਦੀ, ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਚੌੜਾ ਸਾਹਿਬ ਨੂੰ ਸਭ ਤੋਂ ਉੱਤੇ ਰੱਖਣਾ ਚਾਹੀਦਾ। ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛੁਡਾਉਣ ਖਾਤਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ ਤੇ ਉਹਨਾਂ ਲਈ ਜੱਦੋ ਜਹਿਦ ਆ ਜਿਹੜੀ ਉਹ ਕੱਲ੍ਹ ਤੋਂ ਹੀ ਅਕਾਲੀ ਦਲ ਨੂੰ ਤੇ ਮੂਹਰੇ ਮਜੀਠੀਆ ਸਾਹਿਬ ਨੂੰ, ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ।
ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਆ ਜਾਣ, ਫਿਰ ਕੱਲ੍ਹ ਨੂੰ ਡਿਲੇ ਹੋ ਜੇ। ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ 'ਚੋਂ ਮੈਂ ਤਾਂ ਇਹ ਕਹੂੰਗਾ ਆਉਣ ਨਹੀਂ ਦੇਣਾ ਚਾਹੀਦਾ। ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰ ਲੈਣਾ ਚਾਹੀਦਾ। ਇਹ ਤਾਂ ਸਿਰਫ ਜਿਹੜੇ ਚੌੜਾ ਸਾਹਿਬ ਨੇ, ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਆ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ, ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਆ ਸੀ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਬੀਰ ਸਿੰਘ Badal ਹੋਣਾਂ ਤੇ, ਜਿਹੜੀ ਮਤਲਬ ਬੜਾ ਦਿਲ ਦੁਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ Badal ਫੈਮਿਲੀ ਨੂੰ ਕਰਨਾ ਚਾਹੀਦਾ ਹੈ। ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਏ ਸਭ ਤੋਂ ਜ਼ਿਆਦਾ। ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ, ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ। ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ, ਇਸ ਕਰਕੇ Badal ਪਰਿਵਾਰ ਨੂੰ ਜ਼ਰੂਰ ਤੇ Sgpc ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ। ਦੇਖੋ, ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ, ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ, Sgpc ਦੀ, Badal ਫੈਮਿਲੀ ਦੀ, ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਚੌੜਾ ਸਾਹਿਬ ਨੂੰ ਸਭ ਤੋਂ ਉੱਤੇ ਰੱਖਣਾ ਚਾਹੀਦਾ। ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛੁਡਾਉਣ ਖਾਤਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ ਤੇ ਉਹਨਾਂ ਲਈ ਜੱਦੋ ਜਹਿਦ ਆ ਜਿਹੜੀ ਉਹ ਕੱਲ੍ਹ ਤੋਂ ਹੀ ਅਕਾਲੀ ਦਲ ਨੂੰ ਤੇ ਮੂਹਰੇ ਮਜੀਠੀਆ ਸਾਹਿਬ ਨੂੰ, ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ। ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਆ ਜਾਣ, ਫਿਰ ਕੱਲ੍ਹ ਨੂੰ ਡਿਲੇ ਹੋ ਜੇ। ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ 'ਚੋਂ ਮੈਂ ਤਾਂ ਇਹ ਕਹੂੰਗਾ ਆਉਣ ਨਹੀਂ ਦੇਣਾ ਚਾਹੀਦਾ। ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰ ਲੈਣਾ ਚਾਹੀਦਾ।
ਤਾਂ ਇਸ ਬਿਆਨ ਤੋਂ ਬਾਅਦ ਹੁਣ ਲਗਾਤਾਰ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ। ਉਧਰ ਅਕਾਲੀ ਦਲ ਦੇ ਲੀਡਰਾਂ ਦੇ ਵੱਲੋਂ ਰਵਨੀਤ Bittu ਨੂੰ ਠੋਕਵੇਂ ਜਵਾਬ ਦਿੱਤੇ ਗਏ ਨੇ।
ਕੇ ਹਟਿਓ ਜੀ, ਕਿਸਾਨਾਂ ਜਿਹੜੇ ਲੀਡਰ ਕਹਿ ਰਹੇ ਸੀਗੇ ਕਿ ਖਾਲੀ ਹੱਥ ਜਾ ਸਕਦੇ ਨੇ ਕਿਸਾਨ, ਤਾਂ ਕੱਲ੍ਹ ਖਾਲੀ ਹੱਥ ਹੀ ਜਾ ਰਹੇ ਸੀ, ਉਹ ਵੀ 101 ਕਿਸਾਨ, ਤਾਂ ਵੀ ਉਹਨਾਂ ਨੂੰ ਰੋਕਿਆ ਗਿਆ, ਤਾਂ ਵੀ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ। ਕੀ ਕਾਰਨ ਲੱਗਦੇ ਆ ਜੀ?
ਇੱਕ ਬੜੀ ਮਾੜੀ ਗੱਲ ਹੈ ਜੀ। ਸ਼ਾਂਤਮਈ ਢੰਗ 101 ਕਿਸਾਨ ਦੱਸੋ, ਉਹਨੇ ਦਿੱਲੀ ਦੀ ਰਾਜਧਾਨੀ ਉਹਨਾਂ ਦੀ ਆ, ਜਿੰਨੀ ਕੁ ਦਿੱਲੀ ਵਾਲਿਆਂ ਦੀ ਆ ਉਸ ਤੋਂ ਵੱਧ ਸਾਡੀ ਆ।
ਸਰ, ਲੋਗੋ
ਦੇਸ਼ ਦੇ ਜਦੋਂ ਟੋਟੇ ਕੀਤੇ ਜਾਂਦੇ ਤੇ ਸਭ ਤੋਂ ਪਹਿਲਾਂ ਤਾਂ ਜਾਂ ਜਵਾਨ ਲੜਦਾ ਜਾਂ ਕਿਸਾਨ ਲੜਦਾ, ਤੇ ਜੇ ਉਹ ਜਾ ਕੇ ਦਿੱਲੀ ਆਪਦੀ ਗੱਲ ਨਹੀਂ ਰੱਖ ਸਕਦਾ ਤੇ ਫਿਰ ਮੈਂ ਇਸ ਨੂੰ ਲੋਕਤੰਤਰ ਨਹੀਂ ਕਹੂੰਗਾ, ਇਹਨੂੰ ਧੱਕਾ ਤੰਤਰ ਕਹੂੰਗਾ।
ravneetbittu ਨੇ ਹੀ ਵੱਡਾ ਦਾਅਵਾ ਠੋਕਿਆ ਗਿਆ ਸੀਗਾ ਕਿ welcome ਕਰਾਂਗੇ ਅਸੀਂ, ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ, ਤਾਂ ਕੀ ਗੋਲਿਆਂ ਨਾਲ ਹੀ welcome ਕਰਨਾ ਸੀ?
Majithia ਸਾਹਿਬ, ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਹੈ,
ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ ਜੀ। ਉਹ ਮੰਤਰੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ।
ਮਜੀਠੀਆ ਸਾਹਿਬ, Bittu ਵੱਲੋਂ
ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਲਏ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ।
Bittu ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਨਰਾਇਣ ਸਿੰਘ ਚੌੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਿਤ ਕਰ ਦੇਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ, ਤਾਂ ਇੱਕ ਭਾਵਨਾ ਦੇ ਤਹਿਤ ਉਸਨੇ ਗੋਲੀ।
ਕਿਉਂ ਨਾ ਮੈਂ ਫੇਰ ਤੁਹਾਨੂੰ ਯਾਰ ਉਹੀ ਗੱਲ ਆ, ਅਕਲੋਂ ਪੈਦਲ ਬਿੱਟੂ, ਜਿਹਨੂੰ ਅਕਲ ਦੀ ਐਡੀ ਵੱਡੀ ਘਾਟ ਹੈ, ਬੇਸਮਝ ਬੰਦਾ, ਔਰ ਪੰਜਾਬ ਦੇ ਲੋਕੀ, ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ, ਸੋਨੀਆ ਗਾਂਧੀ, ਰਾਜੀਵ ਗਾਂਧੀ ਨੂੰ ਆਪਦਾ ਮਾਂ-ਬਾਪ ਦਾ ਦਰਜਾ ਦਿੰਦਾ ਸੀ, ਅੱਜ ਉਹਨਾਂ ਨੂੰ ਕੋਸ-ਕੋਸ ਗਾਲਾਂ ਕੱਢਦਾ। ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਤੇ ਅਮਿਤ ਸ਼ਾਹ ਨੂੰ ਪਿਓ ਦੱਸਦਾ। ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ, ਇੱਕ ਵਜ਼ੀਰੀ ਤੇ ਆਪਦੀ ਸੋਚ ਨੂੰ DNA ਬਦਲ ਜਾਂਦੇ। ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉਨੀ ਚੰਗੀ। ਔਰ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਇਹ ਜੇ ਭੜਕਾਊ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ, ਤੁਸੀਂ ਵੀ ਬਚੋ, TRP ਜ਼ਰੂਰ ਮਿਲ ਜੂ।
ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਹਨਾਂ 30-30 ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ 30-30 ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰਿਕਾ ਕੀ ਹੈ, ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਦਾ ਮਾਰਿਆ, ਹਾਲੇ ਸਜ਼ਾ ਉਹਨਾਂ ਨੇ 30-30 ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਕਿਉਂ ਨਹੀਂ ਇਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।